ਕਿਉਂਕਿ ਪਿਛਲੇ ਐਤਵਾਰ ਦੇ ਮੈਚ ਦੀ ਗੱਲ ਕਰੀਏ ਤਾਂ ਸ਼ਾਨਦਾਰ ਜਿੱਤ ਹਾਸਲ ਕੀਤੀ ਗਈ ਭਾਰਤੀ ਟੀਮ ਦੇ ਵੱਲੋਂ। ਉਸ ਦੌਰਾਨ ਪਾਕਿਸਤਾਨ ਦੇ ਖਿਡਾਰੀਆਂ ਦੇ ਨਾਲ ਹੱਥ ਤੱਕ ਵੀ ਨਹੀਂ ਮਿਲਾਇਆ ਗਿਆ, ਤਾਂ ਉਸ ਤੇ ਵੀ ਅੱਜ ਨਜ਼ਰ ਬਣੀ ਰਹੇਗੀ ਕਿ ਅੱਜ ਕੀ ਖਿਡਾਰੀ ਆਪਸ ਦੇ ਵਿੱਚ ਮਿਲਦੇ ਨੇ, ਹੱਥ ਮਿਲਾਉਂਦੇ ਨੇ ਜਾਂ ਨਹੀਂ। ਤਾਂ ਸੰਭਾਵੀ ਜੇਕਰ ਖਿਡਾਰੀਆਂ ਦੀ ਪਲੇਇੰਗ 11 ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਅਭਿਸ਼ੇਕ ਸ਼ਰਮਾ, ਸ਼ੁਭਮਨ ਗਿੱਲ, ਇਸ ਤੋਂ ਇਲਾਵਾ ਸੂਰਿਆ ਕੁਮਾਰ ਯਾਦਵ ਇਹ ਅੱਜ ਮੈਦਾਨ ਦੇ ਵਿੱਚ ਉਤਰ ਸਕਦੇ ਨੇ। ਤਿਲਕ ਵਰਮਾ, ਸੰਜੂ ਸੈਮਸਨ, ਸ਼ਿਵਮ ਦੁਬੇ, ਹਾਰਦਿਕ ਪੰਡਿਆ, ਅਕਸ਼ਰ ਪਟੇਲ ਇਹ ਸੰਭਾਵੀ ਖਿਡਾਰੀ ਜੋ ਕਿ ਅੱਜ ਇਹ ਮੈਚ ਖੇਡ ਸਕਦੇ ਨੇ। ਕੁਲਦੀਪ ਯਾਦਵ, ਵਰੁਣ ਚੱਕਰਵਰਤੀ ਤੇ ਜਸਪ੍ਰੀਤ ਬੁਮਰਾਹ ਇਹ ਸੰਭਾਵੀ ਪਲੇਇੰਗ 11 ਨੇ। ਸੰਭਾਵਨਾ ਹੈ ਕਿ ਅੱਜ ਪਾਕਿਸਤਾਨ ਦੇ ਨਾਲ ਅੱਜ ਇਹਨਾਂ ਖਿਡਾਰੀਆਂ ਦਾ ਸਿੱਧੇ ਤੌਰ ਤੇ ਟੱਕਰ ਹੋਵੇਗੀ, ਮੈਦਾਨ ਦੇ ਵਿੱਚ ਖਿਡਾਰੀ ਉਤਰ ਸਕਦੇ ਨੇ। ਸਾਰਿਆਂ ਦੀਆਂ ਨਜ਼ਰਾਂ ਇਸ ਮੈਚ ਤੇ ਟਿਕੀਆਂ ਹੋਈਆਂ ਨੇ। ਹਾਲਾਂਕਿ ਪਿਛਲੇ ਮੈਚ ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਕਾਫੀ ਵਿਵਾਦ ਵੀ ਹੋਇਆ। ਸਿੱਧੇ ਤੌਰ ਤੇ ਲੋਕਾਂ ਦੇ ਵੱਲੋਂ, ਵੱਖ-ਵੱਖ ਸਿਆਸਤਦਾਨਾਂ ਦੇ ਵੱਲੋਂ ਪਹਿਲਗਾਮ ਅੱਤਵਾਦੀ ਹਮਲੇ ਦਾ ਜ਼ਿਕਰ ਕੀਤਾ ਗਿਆ ਕਿ ਅਜਿਹੇ ਵਿਚਾਲੇ ਇਹ ਮੈਚ ਪਾਕਿਸਤਾਨ ਦੇ ਨਾਲ ਨਹੀਂ ਖੇਡਿਆ ਜਾਣਾ ਚਾਹੀਦਾ। ਇਸ ਮੈਚ ਨੂੰ ਲੈ ਕੇ ਸਵਾਲ ਵੀ ਚੁੱਕੇ ਗਏ। ਇੱਥੋਂ ਤੱਕ ਵੀ ਕਿਹਾ ਗਿਆ ਕਿ ਜੇਕਰ ਫਿਲਮਾਂ ਬੈਨ ਨੇ, ਫਿਲਮਾਂ ਤੱਕ ਰਿਲੀਜ਼ ਨਹੀਂ ਹੋਈਆਂ ਤਾਂ ਫਿਰ ਮੈਚ ਕਿਉਂ ਹੋ ਰਿਹਾ? ਹਾਲਾਂਕਿ ਉਸ ਵਿਵਾਦ ਦੇ ਵਿਚਾਲੇ ਮੈਚ ਹੁੰਦਾ ਹੈ, ਪਰ ਉਸ ਮੈਚ ਦੇ ਵਿੱਚ ਇਹ ਆਪਣੇ ਆਪ ਵਿੱਚ ਬਹੁਤ ਅਹਿਮ ਤਸਵੀਰਾਂ ਸਨ ਕਿ ਖਿਡਾਰੀਆਂ ਦੇ ਆਪਸ ਦੇ ਵਿੱਚ ਹੱਥ ਨਹੀਂ ਮਿਲਾਏ ਜਾਂਦੇ, HANDSHAKE ਨਹੀਂ ਕੀਤਾ ਜਾਂਦਾ। ਟਾਸ ਵੇਲੇ ਵੀ ਤੇ ਜਦੋਂ ਸ਼ਾਨਦਾਰ ਜਿੱਤ ਹਾਸਲ ਕੀਤੀ ਗਈ ਭਾਰਤੀ ਟੀਮ ਦੇ ਵੱਲੋਂ ਵੀ, ਉਸ ਤੋਂ ਬਾਅਦ ਖਿਡਾਰੀ ਵਾਪਸ ਪਰਤ ਗਏ ਤੇ ਕਿਸੇ ਵੀ ਪਾਕਿਸਤਾਨ ਦੇ ਖਿਡਾਰੀ ਦੇ ਨਾਲ ਹੱਥ ਨਹੀਂ ਮਿਲਾਇਆ ਗਿਆ। ਉਸ ਤੇ ਵੀ ਅੱਜ ਨਜ਼ਰ ਬਣੀ ਰਹੇਗੀ। ਤੁਹਾਨੂੰ ਵੱਖ-ਵੱਖ ਖਿਡਾਰੀਆਂ ਬਾਰੇ ਅਸੀਂ ਜਾਣਕਾਰੀ ਦੇ ਰਹੇ ਹਾਂ ਜਿਹੜੇ ਕਿ ਅੱਜ ਸੰਭਾਵੀ ਖਿਡਾਰੀ ਇਸ ਮੈਚ ਦੇ ਵਿੱਚ ਭਾਰਤ ਵੱਲੋਂ ਮੈਦਾਨ ਦੇ ਵਿੱਚ ਉਤਰ ਸਕਦੇ ਨੇ, ਖੇਡ ਸਕਦੇ ਨੇ। ਸਿੱਧਾ ਰੁਖ ਕਰਾਂਗੇ ਚੰਡੀਗੜ੍ਹ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਲਾਈਵ ਜੁੜ ਚੁੱਕੇ ਨੇ। ਉਮੇਸ਼, ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ?
ਜੀ।
ਬਿਲਕੁਲ ਉਮੇਸ਼, ਜਿਸ ਤਰੀਕੇ ਦੇ ਨਾਲ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਅੱਜ ਮੈਚ ਹੋਣ ਜਾ ਰਿਹਾ, 4 ਘੰਟੇ ਬਾਕੀ ਬਚੇ ਨੇ, ਤਾਂ ਕਿਸ ਤਰੀਕੇ ਦਾ ਕਰੇਜ਼ ਕ੍ਰਿਕਟ ਪ੍ਰੇਮੀਆਂ ਦੇ ਵਿਚਕਾਰ ਹੈ, ਕਿੰਨੀ ਕੁ ਬੇਸਬਰੀ ਦੇ ਨਾਲ ਇਸ ਮੈਚ ਦਾ ਲੋਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਹੈ?
ਜੀ ਪਰਮਿੰਦਰ, ਦੇਖੋ, ਮੈਂ ਪਹਿਲਾਂ ਦੱਸਦਾ ਕਿ ਅਸੀਂ ਇਸ ਟਾਈਮ IT park ਹੈ, ਮਹਾਜਨ ਕ੍ਰਿਕਟ ਗਰਾਊਂਡ, ਉੱਥੇ ਖੜੇ ਹਾਂ ਔਰ ਇੱਥੇ ਜੇਪੀ ਅਤਰੇ ਮੈਮੋਰੀਅਲ ਹੈ, ਜਿੱਥੇ ਵੱਖ-ਵੱਖ ਸਟੇਟਾਂ ਦੀ ਟੀਮਾਂ ਖੇਡ ਰਹੀਆਂ ਨੇ।
ਜੀ।
ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਇੱਕ ਮੈਚ ਚੱਲ ਰਿਹਾ ਹੈ, Himachal versus Reserve Bank of India. ਤਾਂ ਪਲੇਅਰ ਹਲੇ ਜਦੋਂ ਫ੍ਰੀ ਹੋਏ ਨੇ ਗੱਲ ਕਰਾਂਗੇ, ਲੇਕਿਨ ਸਾਡੇ ਨਾਲ ਫਾਰਮਰ IPL player, Ranji player Amit Uniyal ਨੇ, ਜਿਹੜੇ ਚੰਗਾ ਐਕਸਪੀਰੀਅੰਸ ਰੱਖਦੇ ਨੇ ਔਰ ਪਾਕਿਸਤਾਨੀ ਕ੍ਰਿਕਟਰਾਂ ਤੇ ਪਾਕਿਸਤਾਨ ਕ੍ਰਿਕਟ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਅਮਿਤ, ਪਹਿਲਾ ਮੈਚ ਦੇਖਿਆ ਸੀ ਵਨ ਸਾਈਡਡ, ਦੂਜਾ ਮੈਚ ਦੇਖੀ ਹੁਣ ਹੋਣੇ ਵਾਲਾ ਹੈ, HANDSHAKE ਕੰਟਰੋਵਰਸੀ ਸਭ ਨੂੰ ਪਤਾ ਹੈ। ਜੇ ਆਪਾਂ ਸਿਰਫ ਕ੍ਰਿਕਟ ਦੀ ਗੱਲ ਕਰੀਏ ਅੱਜ ਦੇ ਮੈਚ ਲਈ, ਔਰ ਜੇ ਪਿਛਲੇ ਕੁਝ ਸਾਲਾਂ ਤੋਂ ਮੈਂ ਦੇਖ ਰਿਹਾ ਗ੍ਰਾਫ ਇੰਡੀਅਨ ਟੀਮ ਦਾ ਔਰ ਪਾਕਿਸਤਾਨ ਟੀਮ ਦਾ ਜ਼ਮੀਨ ਆਸਮਾਨ ਦਾ ਅੰਤਰ ਹੈ, ਕਿਵੇਂ ਦੇਖਦੇ ਹੋ ਦੂਜੇ ਮੈਚ ਨੂੰ?
ਦੇਖੋ, ਜਦੋਂ ਤੁਸੀਂ ਕਹਿ ਰਹੇ ਸੀਗੇ ਕਿ ਗ੍ਰਾਫ ਦਾ ਨਾ ਪਾਕਿਸਤਾਨ ਟੀਮ ਬਹੁਤ ਜ਼ਿਆਦਾ ਥੱਲੇ ਆ ਗਈ ਹੈ ਨਾ, ਪਾਕਿਸਤਾਨ ਦੀ ਟੀਮ ਦਾ ਆਪਾਂ ਇੱਕ ਚੀਜ਼ ਦੇਖਦੇ ਸੀ ਹਮੇਸ਼ਾ, they used to have a fighting spirit, ਹੈ ਨਾ। ਪਾਕਿਸਤਾਨ ਟੀਮ ਦਾ ਇੱਕ ਮੇਨ ਚੀਜ਼ ਸੀਗੀ, ਉਹ ਲਾਸਟ ਬਾਲ ਤੱਕ ਛੱਡਦੇ ਨਹੀਂ ਸੀਗੇ, ਕਦੇ ਵੀ ਕਮਬੈਕ ਕਰ ਲੈਂਦੀ। ਇਸ ਟੀਮ ਦੇ ਵਿੱਚ ਉਹੀ ਚੀਜ਼ ਲੈਕ ਕਰ ਰਹੀ ਹੈ। ਐਂਡ ਤੁਸੀਂ ਇੰਡੀਅਨ ਟੀਮ the as compare to Indian ਦੇਖੋਗੇ, ਇੰਡੀਅਨ ਟੀਮ ਦਾ ਇਸ ਟਾਈਮ ਕੌਨਫੀਡੈਂਸ ਲੈਵਲ ਇੰਨਾ ਜ਼ਿਆਦਾ ਹਾਈ ਹੈ, ਪਲੇਅਰਸ ਹਰ ਇੱਕ ਇੰਡੀਵਿਜੂਅਲ ਪਲੇਅਰਸ ਇੰਨਾ ਕੌਨਫੀਡੈਂਟ ਹੈ, ਇੰਨਾ ਤਿਆਰ ਹੋ ਕੇ ਆਇਆ ਹੈ। ਤੇ ਸਭ ਤੋਂ ਇੰਪੋਰਟੈਂਟ ਇੱਕ ਟੀਮ ਜਿਹੜੀ ਬਾਉਂਡਿੰਗ ਹੈ ਨਾ, ਉਹ ਦਿਖਦੀ ਹੈ। ਸ਼ੁਭਮਨ ਗਿੱਲ ਰਨ ਕਰਦਾ ਤਾਂ ਅਭਿਸ਼ੇਕ ਖੁਸ਼ ਹੋ ਰਿਹਾ, ਅਭਿਸ਼ੇਕ ਰਨ ਕਰਦਾ ਤਾਂ ਸ਼ੁਭਮਨ ਗਿੱਲ ਖੁਸ਼ ਹੋ ਰਿਹਾ। ਔਰ ਟੀਮ ਬਾਉਂਡਿੰਗ ਜਿਹੜੀ ਨਾ, ਉਹ ਟੀਮ ਗੇਮ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਸੋ ਮੈਨੂੰ ਇਸ ਟਾਈਮ ਕਿਤੇ ਕੰਪੈਰੀਜ਼ਨ ਨਹੀਂ ਲੱਗ ਰਿਹਾ ਕਿ ਕੋਈ ਉਹ ਨਹੀਂ ਹੈ ਨਾ। I think ਇਹ ਵਨ ਸਾਈਡ ਗੇਮ ਹੋਣ ਵਾਲੀ ਹੈ।
ਪੂਰਾ ਵਨ ਸਾਈਡ ਹੋਏਗੀ, ਲੇਕਿਨ ਟੀਮ ਪਾਕਿਸਤਾਨ ਦੀ ਟੀਮ ਨੇ ਵੀ ਦੱਸ ਦੇ ਦਰਸ਼ਕਾਂ ਨੂੰ ਕਿ ਮੋਟੀਵੇਟ ਕੀਤਾ ਹੈ ਪਾਕਿਸਤਾਨ ਦੀ ਟੀਮ ਨੂੰ, ਕਿਉਂਕਿ ਖੁਦ ਹੀ ਇੰਨਾ ਪ੍ਰੈਸ਼ਰ ਲੈ ਕੇ ਬਹਿ ਗਏ ਔਰ ਇੱਕੋ ਡਾਕਟਰ ਰਹੀਮ ਨੇ ਉਹਨਾਂ ਨੂੰ ਬੁਲਾਇਆ ਕਿ ਤੁਸੀਂ ਇਹਨੂੰ ਮੋਟੀਵੇਟ ਕਰੋ। ਤੁਹਾਨੂੰ ਲੱਗਦਾ ਕਿ ਇਨ ਚੀਜ਼ਾਂ ਦਾ ਅਸਰ ਹੈ? ਤੁਸੀਂ ਵੱਡੀ ਕ੍ਰਿਕਟ ਖੇਡੀ ਵੀ ਹੈ, ਧੋਨੀ ਨਾਲ ਖੇਡੇ ਹੋਏ ਹੋ, ਯੁਵਰਾਜ ਨਾਲ, ਔਰ ਰਣਜੀ ਔਰ IPL ਦਾ ਖੇਲਿਆ, ਤੁਹਾਨੂੰ ਲੈਵਲ ਹੈ, ਇਹ ਚੀਜ਼ਾਂ ਨਾਲ ਫਰਕ ਪੈਂਦਾ?
ਡੈਫੀਨਿਟਲੀ ਦੇਖੋ, ਫਰਕ ਪੈਂਦਾ, ਪਰ ਇੰਨਾ ਸੌਖਾ ਨਹੀਂ ਹੈ, ਕਿਉਂਕਿ ਜੇ ਤੁਹਾਡੀ ਟੀਮ ਇਕੱਠੀ ਨਹੀਂ ਹੁੰਦੀ ਨਾ, ਤੁਸੀਂ ਜੋ ਮਰਜ਼ੀ ਕਰ ਲਓ, ਮੋਟੀਵੇਸ਼ਨ ਆਣੀ ਨਹੀਂ ਹੈ। ਮੋਟੀਵੇਸ਼ਨ ਆਉਣ ਲਈ ਤੁਹਾਡਾ ਪਾਸਟ ਬੜਾ ਜ਼ਰੂਰੀ ਹੈ। ਇੰਡੀਅਨ ਟੀਮ ਕੀ ਹੈ, ਦੇਖੋ, ਇੰਨੇ ਇੰਨੇ ਪ੍ਰੈਸ਼ਰ ਮੈਚ ਖੇਲ ਚੁੱਕੀ ਹੈ, IPL ਦਾ ਨਾਲ ਵੱਡਾ ਸਟੈਂਡਰਡ ਹੋ ਚੁੱਕਿਆ, ਸਾਡੀ ਕ੍ਰਿਕਟ ਜਿਹੜੀ ਹੈ ਨਾ, ਉਹ ਬਹੁਤ ਜ਼ਿਆਦਾ ਹਾਈ ਹੋ ਚੁੱਕੀ ਹੈ, ਹੈ ਨਾ, ਉਹਦੇ ਕਰਕੇ ਹੈ। ਹੁਣ ਸਾਡੇ ਪਲੇਅਰਸ ਇੰਨੇ ਸਾਲ ਤੋਂ ਰੈਗੂਲਰ ਕ੍ਰਿਕਟ ਖੇਲ ਰਹੇ ਹੈ, ਉਹ ਕੰਪੀਟੀਟਿਵ ਕ੍ਰਿਕਟ ਖੇਲ ਖੇਲ ਕੇ ਜਦ ਤੁਸੀਂ ਪਰਫਾਰਮ ਕਰਦੇ ਹੋ ਚੰਗੀ ਟੀਮ ਹੈ ਨਾ, ਤਾਂ ਤੁਹਾਨੂੰ ਕੌਨਫੀਡੈਂਸ ਆਉਂਦਾ ਹੈ। ਕਿਸੇ ਦੇ ਕਹਿਣ ਨਾਲ ਮੈਂ ਇੱਕਦਮ ਕਹਿ ਦੇਵਾਂ ਕਿ 2 ਦਿਨ ਦੇ ਵਿੱਚ ਕੌਨਫੀਡੈਂਸ ਆ ਜਾਏਗਾ, ਉਹ ਪੋਸੀਬਲ ਨਹੀਂ ਹੈ।
ਨਹੀਂ, ਇੱਕ ਹੋਰ ਵੀ ਚੀਜ਼ ਹੈ ਨਾ ਕਿ ਪਹਿਲਾਂ ਤੁਸੀਂ ਮੈਚ ਰੈਫਰੀ ਤੇ ਅੜ ਗਏ ਜੀ ਕਿ ਜੀ ਉਹਦੀ ਵੀਡੀਓ ਲੀਕ ਕਰਤੀ, ਹਾਲਾਂਕਿ ਉਹ ਨਹੀਂ ਕਰ ਸਕਦੇ ਸੀ, ICC ਨੇ ਡੰਡਾ ਚਲਾਇਆ। ਤੁਹਾਡੀ ਮੁਸਕਾਨ ਦੱਸ ਰਹੀ ਹੈ ਕਿ ਪਾਕਿਸਤਾਨ ਟੀਮਾਂ ਇਹ ਚੀਜ਼ਾਂ ਕਰਨ 'ਚ ਬੜੇ ਐਕਸਪਰਟ ਨੇ।
ਸਰ ਦੇਖੋ, ਇਸ ਟਾਈਮ ਕੁਝ ਨਹੀਂ ਹੋ ਰਿਹਾ ਤਾਂ ਕੁਝ ਤਾਂ ਕਰਨਾ ਪੈਣਾ ਨਾ, because they are not able to play good cricket. ਚੰਗੀ ਕ੍ਰਿਕਟ ਨਹੀਂ ਖੇਲ ਪਾ ਰਹੇ ਉਹ, they are trying ਕਿ ਕੁਛ ਨਾ ਕੁਛ ਕਰਕੇ ਆਪਾਂ ਸਮਹਾਉ ਮੈਚ ਜਿੱਤ ਲਈਏ ਨਾ। ਉਹਨਾਂ ਦੀ ਸਟੇਕ ਹੈਗੀ, ਪਤਾ ਨਹੀਂ ਇੰਡੀਆ ਨਾਲ ਜਿੱਤ ਗਏ ਉਹ ਕੀ ਜਿੱਤੂਗੇ, but for us it's a cricket ਹੈ ਨਾ। ਕ੍ਰਿਕਟ ਹੈਗੀ ਹੈ ਜੋ ਸਾਡੀ ਟੀਮ ਖੇਲ ਰਹੀ ਹੈ ਐਂਡ we have confidence ਕਿ ਸਾਡੀ ਟੀਮ ਇਸ ਟਾਈਮ ਐਨੀ ਟਾਈਮ ਬੈਟਰ ਹੈਗੀ ਹੈ ਤੇ ਮੈਚ ਆਪਾਂ ਜਿੱਤ ਜਾਣਾ ਹੈ। ਸਾਡੇ ਲਈ ਕੋਈ ਵਰਲਡ ਕੱਪ ਦਾ ਮੈਚ ਨਹੀਂ ਹੈ, it's just another match and we are far better.
ਤੁਹਾਨੂੰ ਕੀ ਲੱਗਦਾ ਹੈ ਕਿ ਅਭਿਸ਼ੇਕ ਸ਼ਰਮਾ ਹੈ ਨਾ, ਸਾਊ ਮਤਲਬ ਇੱਕ ਪਹਿਲੀ ਬਾਲ ਤੋਂ ਸ਼ਾਹੀਨ ਤੋਂ ਅਟੈਕ ਹੈ ਨਾ, ਚੌਕਾ, ਦੂਜੀ ਦੇ ਛੱਕਾ, ਮੇਨ ਬੋਲਰ ਨੂੰ ਜਦੋਂ ਤੁਸੀਂ ਟੁੱਟ ਕੇ ਏਦਾਂ ਪੈ ਜਾਂਦੇ ਹੋ, ਕੌਨਫੀਡੈਂਸ ਲੈਵਲ ਤਾਂ ਵੈਸੇ ਹੀ ਥੱਲੇ ਚਲਾ ਜਾਂਦਾ।
ਬਿਲਕੁਲ ਸਰ, ਉਹਨਾਂ ਦਾ ਮੇਨ ਬੋਲਰ ਸੀਗਾ ਐਂਡ ਉਹੀ ਕਹਿ ਰਹਾ ਕਿ ਸਾਡੀ ਪ੍ਰੀਪਰੇਸ਼ਨ ਬੁਰੀ ਹੈ। ਅਭਿਸ਼ੇਕ ਸ਼ਰਮਾ ਨੂੰ ਪਤਾ ਹੈ ਉੱਪਰ ਹੀ ਪਾਏਗਾ, ਸ਼ੁਭਮਨ ਗਿੱਲ ਨੂੰ ਪਤਾ ਹੈ ਰਾਈਟੀ ਨੂੰ ਅੰਦਰ ਇਨ ਸਵਿੰਗ ਬੋਲ ਕਰਨ ਜਾਏਗਾ, ਲੈਫਟੀ ਨੂੰ ਆਊਟ ਸਵਿੰਗ ਕਰਨ ਜਾਏਗਾ। ਸੋ ਉਹ ਤਿਆਰੀ ਕੀਤੀ ਹੋਈ ਸੀਗੀ, ਉਹਨੂੰ ਪਤਾ ਸੀ ਅਗਲੀ ਪਾਣੀ ਸਵਿੰਗ ਕਰਨ ਲਈ ਜਾਏਗਾ। ਉਹਨੇ ਪਹਿਲੀ ਬਾਲ ਮਾਰੀ, ਦੂਜੀ ਬਾਲ ਮਾਰੀ ਬੈਕ। ਐਂਡ ਆਬਵੀਅਸਲੀ ਦੇਖੋ, ਪਤਾ ਕੀ ਹੁੰਦਾ ਕਿ ਪ੍ਰੈਸ਼ਰ ਗੇਮ ਹੈ ਨਾ, ਜਿਹੜਾ ਅਟੈਕ ਕਰ ਗਿਆ, ਪ੍ਰੈਸ਼ਰ ਪਾ ਗਿਆ, ਉਹ cricket it's all about pressure game.
ਅੱਛਾ, ਲੱਗਦਾ ਕਿ ਹੈਂਡਸ਼ੇਕ ਹੋਏਗਾ ਅੱਜ ਵੀ?
ਨਹੀਂ, ਮੈਨੂੰ ਨਹੀਂ ਪਤਾ। I think ਮੈਨੂੰ ਲੱਗ ਨਹੀਂ ਰਿਹਾ ਕਿ ਹੈਂਡਸ਼ੇਕ ਹੋਏਗਾ, ਕਿਉਂਕਿ ਜੋ ਸਿਚੁਏਸ਼ਨ ਚੱਲ ਰਹੀ ਹੈ ਜਾਂ ਜੋ ਚੀਜ਼ਾਂ ਹੈਗੀਆਂ ਐਂਡ ਫਰੈਂਕਲੀ ਜੋ ਵੀ ਸੋਸ਼ਲ ਮੀਡੀਆ ਤੇ ਆ ਰਿਹਾ, ਕੁਝ ਆ ਰਿਹਾ, ਮੈਨੂੰ ਲੱਗਦਾ ਨਹੀਂ ਕਿ ਕੋਈ ਪ੍ਰੈਸ਼ਰ ਲਏਗਾ। ਜੋ BCCI ਨੇ ਡਿਸਾਈਡ ਕਰਨਾ ਹੈ ਜਾਂ ਜੋ ਉਹਨਾਂ ਨੂੰ ਠੀਕ ਲੱਗਦਾ ਹੈ, ਉਹੀ ਉਹੀ ਟੀਮ ਕਰੇਗੀ।
ਕਿਉਂਕਿ ਉਹ ਸਟ੍ਰੈਟਜੀ ਸਹੀ ਸੀਗੀ ਵੀ ਹੈਂਡਸ਼ੇਕ ਨਹੀਂ ਕੀਤਾ ਤੇ ਮੈਚ ਰੈਫਰੀ ਦੇ ਉੱਤੇ ਚੜ ਗਏ, ਤਾਂ ਆਪਣੀ ਗੇਮ ਨੂੰ ਵੀ ਭੁਲਾ ਗਏ, ਕ੍ਰਿਟਿਸਿਜ਼ਮ ਵੀ ਲੈ ਲਿਆ।
ਸਰ ਦੇਖੋ, ਕ੍ਰਿਕਟ ਖੇਲਣ ਆਏ ਹੋ ਤੁਸੀਂ, ਕ੍ਰਿਕਟ ਖੇਲੋ। ਮੈਂ ਤੁਹਾਡੇ ਨਾਲ ਹੈਂਡਸ਼ੇਕ ਕਰ ਰਿਹਾ, ਮੇਰੇ ਨਾਲ ਕਿਸੇ ਨੇ ਕੀਤੀ ਨਹੀਂ ਕੀਤੀ, ਬਟ ਮੈਨੂੰ ਪਤਾ ਹੈ ਕਿ ਜਦ ਮੈਂ ਗਰਾਊਂਡ ਜਾ ਰਿਹਾ, ਮੈਂ ਇਹ ਸਭ ਚੀਜ਼ਾਂ ਤੋਂ ਛੱਡ ਕੇ, ਮੈਂ ਬਾਹਰ ਛੱਡ ਕੇ ਜਾਊਂਗਾ। Once I'll be on the field, ਮੈਂ ਆਪਣੀ ਕ੍ਰਿਕਟ ਤੇ ਧਿਆਨ ਦੂੰਗਾ ਕਿ ਮੈਂ ਆਪਣੀ ਬੈਟਿੰਗ ਬੋਲਿੰਗ ਕਰਾਂ, ਆਪਣੀ ਕ੍ਰਿਕਟ ਚੰਗੀ ਕਰਾਂ, ਉਸ ਤੇ ਫੋਕਸ ਕਰਨਾ ਚਾਹੀਦਾ ਹੈ। ਜੇ ਤੁਸੀਂ ਇਹ ਗੱਲਾਂ ਤੇ ਕਰੋਗੇ, ਫਿਰ ਤੁਹਾਡੇ ਵੈਸੇ ਹੀ ਜਿੱਤਣਾ ਔਖਾ ਹੈ।
ਤੇ ਟਾਸ ਜਿੱਤ ਕੇ ਜੇ ਇੰਡੀਆ ਜਿੱਤ ਗਿਆ, ਕੀ ਕਰਨਾ ਚਾਹੀਦਾ?
ਟਾਸ ਜਿੱਤ ਕੇ ਬੈਟਿੰਗ ਵੀ ਕਰ ਸਕਦੀ ਹੈ ਆਰਾਮ ਨਾਲ। ਇੰਡੀਅਨ ਟੀਮ ਇਸ ਟਾਈਮ ਦੇਖੋ ਸਰ, ਬੈਟਿੰਗ ਵੀ ਕਰੇਗੀ, ਬੋਲਿੰਗ ਵੀ ਕਰੇਗੀ। ਇੰਡੀਅਨ ਟੀਮ ਤੁਸੀਂ ਦੇਖੋ ਨਾ, ਤੁਹਾਡੇ ਕੋਲ ਸਾਡੇ ਕੋਲ ਵੇਰੀਏਸ਼ਨ ਬਹੁਤ ਜ਼ਿਆਦਾ ਹੈਗੀ ਹੈ, ਹਰ ਇੱਕ ਚੀਜ਼ ਦੀ ਹੈਗੀ ਹੈ। ਸਾਡੇ ਕੋਲ ਬੈਟਸਮੈਨ ਵੀ ਚੰਗੇ ਹੈ, ਸਾਡੇ ਕੋਲ ਬੋਲਰਸ ਵੀ ਚੰਗੇ ਹੈ, ਸਾਡੇ ਕੋਲ ਆਲਰਾਊਂਡਰਸ ਵੀ ਚੰਗੇ ਹੈ। ਸੋ ਇਸ ਟਾਈਮ ਮੈਨੂੰ ਲੱਗਦਾ ਕਿ ਵੈਸੇ ਤਾਂ ਇੰਡੀਅਨ ਬੈਟਿੰਗ ਕਰੇਗੀ, ਆਬਵੀਅਸਲੀ ਬੈਟਿੰਗ ਕਰਕੇ ਵੱਡਾ ਸਕੋਰ ਬਣਾ ਕੇ ਪ੍ਰੈਸ਼ਰ ਪਾਏਗੀ ਉਹਨਾਂ ਤੇ, ਉਹਨਾਂ ਕੋਲ ਵੀ ਬੈਟਿੰਗ ਹੈ ਨਹੀਂ ਹੈ।
ਅੱਛਾ, ਰੀਜ਼ਨ ਕੀ ਲੱਗਦਾ ਹੈ ਕਿ ਤੁਸੀਂ ਕਿੰਨੀ ਕ੍ਰਿਕਟ ਖੇਡੇ ਹੋ ਔਰ ਪਾਕਿਸਤਾਨੀ ਕ੍ਰਿਕਟਰਸ ਨੂੰ ਵੀ ਜਾਣਦੇ ਹੋ ਉਹ ਟੀਮ ਤੇ ਹੁਣ ਟੀਮ 'ਚ ਸੁਨੀਲ ਗਵਾਸਕਰ ਨੇ ਕਿਹਾ ਕਿ ਪੋਪਟਵਾੜੀ ਦੀ ਟੀਮ ਹੈ।
ਜੀ, ਜੀ ਜੀ
ਤੁਸੀਂ ਪਰਸਨਲੀ ਕਿੰਨੇ ਕ੍ਰਿਕਟਰ ਨੂੰ ਜਾਣਦੇ ਹੋ ਪਾਕਿਸਤਾਨੀ?
ਤਾਂ ਮੈਂ ਕਾਫੀ ਨਾਲ ਖੇਲਿਆ, ਮੁਹੰਮਦ ਵਸੀਮ ਹੈ ਮਾਨਾ, ਹੋਰ ਵੀ ਕਈ ਬੰਦੇ ਨਾਲ ਖੇਲੇ ਆਪਾਂ। ਪੰਜਾਬ ਦਾ ਇੱਕ ਮੈਚ ਵੀ ਹੋਇਆ ਸੀ ਪਾਕਿਸਤਾਨ ਟੀਮ ਨਾਲ, ਉਦੋਂ ਵੀ ਖੇਲੇ ਆ। ਡਿਊਰਿੰਗ ICL ਵੀ ਅਸੀਂ ਖੇਲੇ ਹਾਂ, ਲਾਹੌਰ ਬਾਦਸ਼ਾਹ ਟੀਮ ਆਈ ਸੀ ਤੇ ਵੀ ਪਲੇਡ ਇੰਜ਼ਮਾਮ ਨਾਲ ਤਾਂ ਬਾਕੀ ਹਾਂ, ਰਾਣਾ ਨਾਵੇਦ ਹਸਨ, ਇਮਰਾਨ ਨਾਲ, ਸਾਰਿਆਂ ਨਾਲ ਖੇਲੇ ਹੈ। ਸਰ, ਉਹ ਕ੍ਰਿਕਟਰ ਸੀਗੇ ਹਨਾ, ਉਹਨਾਂ ਕੋਲ ਇੱਕ ਨਾ ਇੱਕ ਦੇਖੋ ਜਿਗਰਾ, ਪਲੇਅਰ ਦੇ ਵਿੱਚ ਨਾ ਜਿਗਰਾ ਹੋਣਾ ਬਹੁਤ ਜ਼ਰੂਰੀ ਹੈ ਤੇ ਜੇ ਕ੍ਰਿਕਟ ਤੁਸੀਂ ਦਮ ਨਾਲ ਨਹੀਂ ਖੇਡ ਸਕਦੇ, ਤੁਸੀਂ ਜਿੱਤ ਨਹੀਂ ਸਕਦੇ। ਤੇ ਉਹ ਕੈਰੈਕਟਰ ਜਿਹੜੇ ਸੀਗੇ ਨਾ ਕਿ ਯਾਰ, ਮੈਂ ਪਹਿਲਾਂ ਵੀ ਜਿੱਦਾਂ ਕਿਹਾ ਸੀਗਾ ਕਿ ਉਹ ਫਾਈਟ ਬੈਕ ਕਰਨ ਦੀ ਸਪਿਰਿਟ ਨਾ, ਉਹ ਚੀਜ਼ ਰਹੀ ਨਹੀਂ ਪਾਕਿਸਤਾਨ ਦੇ ਵਿੱਚ। I don't know ਕਿ ਉੱਥੇ ਸਿਲੈਕਸ਼ਨ ਜੈਨੂਇਨ ਨਹੀਂ ਹੋ ਰਹੀ ਹੈ ਜਾਂ ਕ੍ਰਿਕਟ ਜੈਨੂਇਨ ਨਹੀਂ ਹੋ ਰਹੀ ਹੈ, ਮੈਨੂੰ ਨਹੀਂ ਪਤਾ, ਪਰ ਚੰਡੀਗੜ੍ਹ, ਸੌਰੀ, ਇੰਡੀਆ ਦੀ ਜਿਹੜੀ ਆਪਣੀ ਕ੍ਰਿਕਟ ਹੈਗੀ, ਉਹ ਬਹੁਤ ਉੱਪਰ ਜਾ ਚੁੱਕੀ ਹੈ। ਇਸ ਟਾਈਮ ਉਹਨਾਂ ਦਾ ਕੌਨਫੀਡੈਂਸ ਤੁਸੀਂ ਦੇਖ ਲਓ, ਉਹ ਕਿਤੇ ਲੱਗਦਾ ਹੀ ਨਹੀਂ ਕਿ ਯਾਰ ਵਿਚਾਰੇ ਉਹ ਆਪ ਹੀ ਡਰੇ ਪਏ ਆਏ ਆ। ਉਹ this is not the ਉਹ ਸੇਮ ਪਾਕਿਸਤਾਨ ਟੀਮ ਹੈ ਹੀ ਨਹੀਂ, ਇਹ ਇਸ਼ੂ ਹੈ।
ਔਰ VR ਵੀ ਮੈਨੂੰ ਸਕਰੀਨ 'ਚ ਨਜ਼ਰ ਆ ਰਹੇ ਨੇ ਪਿੱਛੇ ਹੱਸਦੇ ਹੋਏ। ਤੇ ਗੱਲ ਇਹ ਹੈ ਕਿ ਟੀਮ ਦੀ ਆਪਾਂ ਗੱਲ ਕਰ ਰਹੇ ਕਿ ਉਹ ਕੰਬੀਨੇਸ਼ਨ ਉਸ ਲੈਵਲ ਦਾ ਨਹੀਂ ਰਿਹਾ ਟੀਮ ਦਾ।
ਜੀ।
ਰੀਜ਼ਨ ਕੀ ਹੈ ਕਿ ਪਾਕਿਸਤਾਨ ਦੀ ਕ੍ਰਿਕਟ ਦਾ ਬੈਂਚ ਸਟਰੈਂਥ ਖਤਮ ਹੋਣ ਲੱਗੀ ਹੈ, ਸਿਲੈਕਸ਼ਨ 'ਚ ਪ੍ਰੋਬਲਮ ਹੈ ਔਰ ਵੱਡੇ ਟੂਰਨਾਮੈਂਟ ਲਈ ਪਲੇਅਰ ਚੰਗੇ ਨੇ ਪਰ ਉਹਨਾਂ ਦਾ ਗਰੁੱਪਿਜ਼ਮ ਬਹੁਤ ਹੈ, ਇੰਡੀਵਿਜੂਅਲ ਅਪਰੋਚ ਬਹੁਤ ਹੈ?
ਸਰ, ਡੈਫੀਨਿਟਲੀ ਕਿਤੇ ਨਾ ਕਿਤੇ ਕਰਪਸ਼ਨ ਇੱਕ ਪਾਰਟ ਰੋਲ ਕਰ ਰਹੀ ਹੈ, ਪਰ ਤੁਸੀਂ ਬੋਰਡ ਦਾ ਦੇਖੋ, BCCI ਨੇ ਕੀ ਕੀਤਾ। ਸਾਡੇ ਡੋਮੈਸਟਿਕ ਅੰਡਰ 16, 16, 19 ਟੂਰਨਾਮੈਂਟ ਦੇ ਸੀਨੀਅਰ, ਸਾਡੇ ਡੋਮੈਸਟਿਕ ਮੈਚਸ ਕਿੰਨੇ ਹੈ? ਸਾਡੇ ਪਲੇਅਰ ਨੂੰ ਇੱਕ ਗ੍ਰਾਸ ਰੂਟ ਲੈਵਲ ਤੋਂ ਇੰਨੀ ਜ਼ਿਆਦਾ ਕ੍ਰਿਕਟ ਮਿਲ ਰਹੀ ਹੈ, ਵਿਕਟਾਂ ਚੰਗੀ ਮਿਲ ਰਹੀ ਹੈ, ਗਰਾਊਂਡ ਚੰਗੇ ਮਿਲ ਰਹੇ ਹੈ, ਫੈਸਿਲਿਟੀਜ਼ ਹੈਗੀਆਂ ਹੈ ਨਾ, ਫਾਈਨੈਂਸ਼ੀਅਲੀ ਵੀ ਪਲੇਅਰਸ ਨੂੰ ਹੋ ਰਹੀ ਹੈ। ਸੋ ਸਾਡੇ ਜਿਹੜੇ ਪਲੇਅਰਸ ਹੈ, ਉਹ ਇੱਕ ਪ੍ਰੋਪਰ ਤਰੀਕੇ ਨਾਲ ਗਰੂਮ ਹੋ ਰਹੇ ਹੈ। ਉਹ 16 ਵਾਲਾ ਪਲੇਅਰ ਗਰੂਮ ਹੋ, ਜਿੱਦਾਂ ਸ਼ੁਭਮਨ ਦੀ ਗੱਲ ਕਰ ਲਓ, ਸ਼ੁਭਮਨ ਗਿੱਲ ਨੇ ਅੰਡਰ 16 ਲੈਵਲ ਤੇ ਕਿੰਨੇ ਰਨ ਕੀਤੇ ਹੈ ਹਨਾ, ਡੇਜ਼ ਕ੍ਰਿਕਟ ਖੇਲੀ ਹੈ, ਬਹੁਤ ਵੱਡੀ ਵੱਡੀ ਨੌਕਸ ਖੇਲ ਕੇ ਉਹ ਤਿਆਰ ਹੋ ਕੇ 16, 19, ਉਸ ਤੋਂ ਬਾਅਦ ਫਿਰ ਅੱਗੇ ਆਇਆ ਉਹ। ਉਸ ਤੋਂ ਬਾਅਦ ਵੱਡੇ ਲੈਵਲ ਤੇ ਤੁਸੀਂ ਆ ਜਾਓ, we have the best league in the world, IPL।
ਅੱਛਾ, ਇੱਕ ਗੱਲ ਹੋਰ ਹੈ ਅਮਿਤ, ਤੁਸੀਂ ਜਿੱਦਾਂ ਵੱਡੇ ਕ੍ਰਿਕਟਰ ਨਾਲ ਖੇਲੇ ਹੋ ਪਾਕਿਸਤਾਨ ਦੇ ਨਾਲ, ਇੰਜ਼ਮਾਮ ਹੋ ਗਏ, ਰਾਣਾ ਨਵੀਦ ਹੋ ਗਏ, ਇੰਟਰਨੈਸ਼ਨਲ ਕ੍ਰਿਕਟ ਰਹੇ ਨੇ ਉਹ।
ਜੀ ਜੀ
ਪਾਕਿਸਤਾਨੀ ਕ੍ਰਿਕਟ 'ਚ ਗਰੁੱਪ ਇੰਨੇ ਗਰੁੱਪ ਵੰਡੇ ਹੋਏ ਹੈ ਜਿੱਦਾਂ ਪੋਲੀਟੀਕਲ ਪਾਰਟੀਆਂ 'ਚ ਹੁੰਦੇ ਨੇ ਕਿ ਰਮੀਜ਼ ਰਾਜਾ ਦਾ ਗਰੁੱਪ ਅਲੱਗ, ਵਸੀਮ ਅਕਰਮ ਦਾ ਅਲੱਗ, ਸ਼ੋਏਬ ਅਖਤਰ।
ਜੀ ਜੀ
ਹਾਲਾਂਕਿ ਹੁਣ ਐਕਸਪਰਟ ਨੇ ਕਮੈਂਟਰੀ ਕਰ ਰਹੇ ਨੇ, ਪਰ ਟੀਮ ਦੀ ਜਦੋਂ ਪਰਫਾਰਮੈਂਸ ਡਾਊਨ ਜਾਂਦੀ ਹੈ ਜਾਂ ਟੀਮ ਨੂੰ ਲੱਗਦਾ ਕਿ ਕੋਈ ਖਿਡਾਰੀ ਆ ਕੇ ਦੱਸੇ, ਤਾਂ ਇਹ ਇੱਕ ਉਲੂਲ ਜਲੂਲ ਬਿਆਨ ਬਹੁਤ ਦਿੰਦੇ ਨੇ। ਜਿੱਦਾਂ ਮੁਹੰਮਦ ਯੂਸਫ ਨੇ ਸੂਰਿਆ ਕੁਮਾਰ ਯਾਦਵ ਨੂੰ ਬੜਾ ਡੈਰੋਗੇਟਿਵ ਵਰਡ ਯੂਜ਼ ਕੀਤੇ।
ਜੀ ਜੀ ਹਾਂਜੀ ਹਾਂਜੀ ਹਾਂਜੀ
ਆਫਰੀਦੀ ਪਤਾ ਨਹੀਂ ਰਾਸ਼ਟਰਪਤੀ ਬਣਨਾ ਚਾਹੁੰਦਾ ਜਾਂ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਨੇ।
ਜੀ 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 ਸਰ, ਦੇਖੋ, ਮੈਂ ਕਹਿੰਦਾ ਕਿ ਗਰੁੱਪ ਨਾ ਇੱਕ ਹੀ ਹੋਣਾ ਚਾਹੀਦਾ ਕ੍ਰਿਕਟਰਾਂ ਦਾ, and cricketer should live like a family।
ਇਮਰਾਨ ਖਾਨ ਉਹਨਾਂ ਦੇ ਜੇਲ੍ਹ ਵਿੱਚ ਨੇ।
ਦੂਜੀ ਸਰ, ਜੇ ਕ੍ਰਿਕਟਰ ਦੂਜੇ ਕ੍ਰਿਕਟਰ ਨੂੰ ਰਿਸਪੈਕਟ ਨਹੀਂ ਦੇ ਰਿਹਾ ਤੇ ਕੋਈ ਫਾਇਦਾ ਨਹੀਂ ਹੈ। ਉਹੀ ਪ੍ਰੋਬਲਮ ਆ ਰਹੀ ਹੈ ਸਾਡੇ ਕੋਈ ਇੰਡੀਅਨ ਟੀਮ ਤੇ ਜੋ ਪੁਰਾਣੇ ਦਿੱਗਜ ਕੱਢ ਕੇ ਦੇਖ ਲਓ, ਕੋਈ ਕਿਸੇ ਬਾਰੇ ਪੁੱਠਾ ਸਿੱਧਾ ਨਹੀਂ ਕਹਿੰਦਾ, ਸਾਰੇ ਸਿਆਣੇ ਆ, ਚੰਗੀ ਕ੍ਰਿਕਟ ਖੇਲੇ ਆ ਤੇ ਰਿਸਪੈਕਟ ਈਚ ਅਦਰ। ਉੱਥੇ ਉਹੀ ਚੀਜ਼ ਉਲਟਾ ਹੋ ਰਹੀ ਹੈ। ਜਿਹੜੇ ਚੰਗੇ ਪਲੇਅਰ ਹੈ, ਉਹਨਾਂ ਨੂੰ ਉੱਥੇ ਲੋਕਲੀ ਰਿਸਪੈਕਟ ਨਹੀਂ ਦੇ ਰਹੇ ਹੈ। ਜੇ ਤੁਸੀਂ ਆਪ ਆਪਣੇ ਬੰਦੇ ਨੂੰ ਰਿਸਪੈਕਟ ਨਹੀਂ ਦੋਗੇ ਤਾਂ ਬਾਕੀ ਕੌਣ ਰਿਸਪੈਕਟ ਕਰੇਗਾ? ਆਪ ਤੁਸੀਂ ਇਕੱਠੇ ਨਹੀਂ ਹੋ ਤਾਂ ਤੁਸੀਂ ਆ ਨਾ ਫਾਲਤੂ ਦੀ ਬਿਆਨਬਾਜ਼ੀ ਕਰੀ ਜਾ ਰਹੇ ਹੋ ਇਹਦੇ ਬਾਰੇ, ਉਹਦੇ ਬਾਰੇ, ਉਹ ਸਭ ਕਰਕੇ ਤੁਸੀਂ ਰਿਸਪੈਕਟ ਅਰਨ ਨਹੀਂ ਕਰ ਸਕਦੇ। ਰਿਸਪੈਕਟ ਅਰਨ ਕਰਨ ਲਈ ਤੁਹਾਨੂੰ ਕੰਮ ਚੰਗੇ ਕਰਨੇ ਪੈਣੇ ਆ, ਤੁਹਾਨੂੰ ਸਪੋਰਟ ਕਰਨੀ ਚਾਹੀਦੀ ਹੈ ਕ੍ਰਿਕਟ ਨੂੰ, ਆਪਣੇ ਪਲੇਅਰਸ ਨੂੰ। ਉਹ ਚੀਜ਼ਾਂ ਬਹੁਤ ਜ਼ਿਆਦਾ ਲੈਕ ਕਰ ਰਹੀ ਹੈ ਬਸ ਪਾਕਿਸਤਾਨ। I think ਉਹ ਹੋਰ ਵਰਸਟ ਹੀ ਹੋਏਗੀ ਕ੍ਰਿਕਟ, ਚੰਗਾ ਕੁਝ ਨਹੀਂ ਹੋ ਰਿਹਾ ਉਸਸੇ।
ਤੇ ਬਿਲਕੁਲ ਉਹੀ ਹੈ ਪਰਮਿੰਦਰ ਕਿ ਗੱਲ ਹੋਈ ਹੈ ਕਿ ਅਮਿਤ ਉਨਿਆਲ ਇਸ ਕਰਕੇ ਵੀ ਖੇਡੇ ਹੋਏ ਨੇ ਕ੍ਰਿਕਟਰਾਂ ਨਾਲ, ਚਾਹੇ ਇੰਜਮਾਮ ਦੀ ਗੱਲ ਕੀਤੀ, ਰਾਣਾ ਨਵੇਦ ਉਲ ਹਸਨ ਦੀ ਗੱਲ ਕੀਤੀ, ਹੋਰ ਪਾਕਿਸਤਾਨ ਦੇ ਕ੍ਰਿਕਟਰਾਂ, ਕਿਉਂਕਿ ਆਈਸੀਐਲ ਵੀ ਖੇਡੇ ਹੋਏ ਨੇ, ਤਾਂ ਇਹਨਾਂ ਨੂੰ ਬਰੀਕੀਆਂ ਬਹੁਤ ਪਤਾ ਹੈ ਕਿ ਪਾਕਿਸਤਾਨ ਕ੍ਰਿਕਟ ਦਾ ਮਾਈਂਡਸੈਟ, ਗਰੁੱਪਿਜ਼ਮ ਕੀ ਹੈ, ਤਾਂ ਹੀ ਪਾਕਿਸਤਾਨ ਥੱਲੇ ਜਾ ਰਹੀ ਹੈ। ਔਰ ਜੇ ਦੁਬਈ ਦੀ ਗੱਲ ਕਰੀਏ ਜਾਂ ਪਿਛਲੇ 11-12 ਮੈਚਸ ਦੀ ਗੱਲ ਕਰੀਏ ਤਾਂ ਇੰਡੀਆ ਘੱਟ ਤੋਂ ਘੱਟ, ਜੇ ਮੈਂ ਸਹੀ ਹਾਂ ਤਾਂ 11 ਕੁ ਮੈਚ ਜਿੱਤ ਚੁੱਕੀ ਹੈ। ਤਾਂ ਤੁਸੀਂ ਦੇਖੋ ਕਿ ਪਾਕਿਸਤਾਨ ਦਾ ਲੈਵਲ ਕੀ ਹੈ ਔਰ ਐਸੇ ਵੱਡੇ ਟੂਰਨਾਮੈਂਟ ਲਈ, ਭਾਵੇਂ ਉਹ ਵਰਲਡ ਕੱਪ ਵੀ ਹੈ, ਪਿਛਲੇ ਜੇ ਕੁਝ ਟਾਈਮ ਦੀ ਗੱਲ ਕਰੀਏ ਤਾਂ 2022 21-22 ਚ ਇੱਕ ਪਾਕਿਸਤਾਨ ਮੈਚ ਜਿੱਤਿਆ ਸੀ। ਤਾਂ ਵਰਲਡ ਲੈਵਲ ਤੇ ਪਾਕਿਸਤਾਨ ਨਾਲ ਇੰਡੀਆ ਦਾ ਜਿਹੜਾ ਇੱਕ ਲੈਵਲ ਹੁੰਦਾ ਸੀ ਕਿ ਉਹ ਲੈਵਲ ਪਾਕਿਸਤਾਨ ਦਾ ਥੱਲੇ ਜਾ ਚੁੱਕਿਆ। Over to Parminder.
Umesh, ਤੁਹਾਡੇ ਪਿੱਛੇ ਅਸੀਂ ਦੇਖ ਪਾ ਰਹੇ ਹਾਂ ਜਿਹੜੇ ਖਿਡਾਰੀ ਇਸ ਵੇਲੇ ਗਰਾਊਂਡ ਦੇ ਵਿੱਚ ਖੇਡ ਰਹੇ ਨੇ, ਜੇਕਰ ਸੰਭਵ ਹੈ ਤਾਂ ਜੇਕਰ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਸਕੋ, ਕਿਉਂਕਿ ਜਿਹੜੇ ਹੈ ਹੀ ਕ੍ਰਿਕਟ ਦੇ ਖਿਡਾਰੀ ਨੇ ਜਿਹੜੇ ਮੈਦਾਨ ਦੇ ਵਿੱਚ ਖੇਡ ਰਹੇ ਨੇ, ਸੁਭਾਵਿਕ ਹੈ ਉਹਨਾਂ ਦਾ ਕਰੇਜ਼ ਵੀ ਬਹੁਤ ਜ਼ਿਆਦਾ ਹੋਵੇਗਾ ਇਸ ਵੇਲੇ।
ਜੀ ਬਿਲਕੁਲ, ਦੇਖੋ ਕਿਉਂਕਿ ਹਲੇ ਨਾ ਟੀਮਾਂ ਮੈਚ ਮੈਂ ਟਰਾਈ ਕੀਤੀ ਸੀ ਕਿ ਮੈਚ ਕਿਉਂਕਿ ਖਤਮ ਹੋਇਆ, ਹਲੇ ਕੋਚਿਸ ਉਹਨਾਂ ਨੂੰ ਆਪਣਾ ਇੱਕ ਜਿਹੜਾ ਮੈਚ ਤੋਂ ਬਾਅਦ ਉਹ ਦਿੰਦੇ ਨੇ, ਟਿਪਸ ਦਿੰਦੇ ਨੇ, ਉਹ ਦੇ ਰਹੇ ਨੇ। ਔਰ ਕੋਸ਼ਿਸ਼ ਹਾਲਾਂਕਿ ਅਸੀਂ ਕਰ ਟਰਾਈ ਕੀਤੀ ਹੈ, ਬਟ ਅਮਿਤ ਨੂੰ ਇਸ ਕਰਕੇ ਅਸੀਂ ਰੋਕਿਆ ਹੋਇਆ ਸੀ। ਅਮਿਤ, ਦੇਖੋ ਇੱਕ ਸਭ ਦਾ ਆਪਣਾ ਆਪਣਾ ਇੱਕ ਐਸਪੈਕਟ ਹੁੰਦਾ ਮੈਚ ਨੂੰ, ਟੀਮਾਂ ਨੂੰ ਦੇਖਣ ਦਾ। ਪੰਜਾਬ ਦੇ ਤਿੰਨ ਖਿਡਾਰੀ ਇਸ ਟੀਮ 'ਚ ਨੇ, ਅਭਿਸ਼ੇਕ, ਸ਼ੁਭਮਨ ਤੇ ਅਰਸ਼ਦੀਪ। ਅਰਸ਼ਦੀਪ 100 ਵਿਕਟ ਲੈਣ ਵਾਲੇ ਪਹਿਲੇ ਇੰਡੀਅਨ ਬਣੇ ਨੇ। ਮੈਂ ਹੁਣ ਪੰਜਾਬ ਦੇ ਲੈਵਲ ਦੀ ਗੱਲ ਕਰਾਂ ਕਿ ਪੰਜਾਬ ਕ੍ਰਿਕਟਰਸ ਦਾ ਯੋਗਦਾਨ ਹਮੇਸ਼ਾ ਟੀਮ 'ਚ ਰਿਹਾ, ਯੂਵੀ ਹੋਏ, ਭੱਜੀ ਹੋਏ, ਟਾਈਮ ਟਾਈਮ ਤੇ।
ਜੀ ਬਿਲਕੁਲ ਸਰ, ਦੇਖੋ ਪੰਜਾਬ ਜਦ ਵੀ ਪੰਜਾਬ ਟੀਮ ਦੇ ਰਹੇ ਹੈ, ਚਾਹੇ ਹਰਭਜਨ ਸਿੰਘ ਹੋਏ, ਯੁਵਰਾਜ ਸਿੰਘ ਹੋਏ, ਟੀਮ ਨੇ ਹਮੇਸ਼ਾ ਚੰਗਾ ਕੀਤਾ। ਇਵਨ ਨਵਜੋਤ ਸਿੰਘ ਸਿੱਧੂ, ਤੁਹਾਨੂੰ ਯਾਦ ਹੋਣਾ ਸ਼ੇਨ ਵਾਰਨ ਨੂੰ ਜਦ ਸਚਿਨ ਤੇਂਦੁਲਕਰ ਨੇ ਮਾਰਿਆ ਸੀਗਾ, ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਸੀਗੇ ਜਿਨ੍ਹਾਂ ਨੇ ਸ਼ੇਨ ਵਾਰਨ ਨੂੰ ਅਟੈਕ ਕਰਨਾ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਸਚਿਨ ਨੇ ਮਾਰਿਆ ਸੀਗਾ। ਸੋ ਹੁਣ ਵੀ ਤੁਸੀਂ ਦੇਖ ਲਓ ਕਿ ਇੰਡੀਅਨ ਟੀਮ ਦਾ ਜਿਹੜਾ ਸਟਾਰਟ ਹੈ, ਜਾਂ ਉਹ ਸ਼ੁਭਮਨ ਗਿੱਲ ਐਂਡ ਅਭਿਸ਼ੇਕ ਦੀ ਜਿਹੜੀ ਪਾਰਟਨਰਸ਼ਿਪ ਕਹਿ ਲਓ, ਜਾਂ ਅਰਸ਼ਦੀਪ ਜੋ ਬੋਲਿੰਗ ਕਰ ਰਿਹਾ, ਅਰਸ਼ਦੀਪ ਇੰਨਾ ਜ਼ਿਆਦਾ ਐਕਸਪੀਰੀਅੰਸ ਹੋ ਚੁੱਕਿਆ, ਇੰਨਾ ਪੱਕ ਚੁੱਕਿਆ ਹੈ ਕਿ ਹੈ ਨਾ, he is become one of the most reliable bowler for Indian cricket, especially for white ball. ਤੇ ਇਸ ਟਾਈਮ ਟੈਲੈਂਟ ਬਹੁਤ ਹੈਗਾ ਪੰਜਾਬ ਦੇ ਵਿੱਚ, ਸਪੈਸ਼ਲੀ ਵਾਈਟ ਬਾਲ ਦਾ ਟੈਲੈਂਟ ਇੰਨਾ ਜ਼ਿਆਦਾ ਹੈਗਾ। ਤੇ ਅਗੇਨ ਉਹੀ ਗੱਲ ਹੋਈ ਜਾਂਦੀ ਕਿ ਸਾਨੂੰ ਕ੍ਰਿਕਟ ਇੰਨੀ ਜ਼ਿਆਦਾ ਮਿਲ ਰਹੀ ਹੈ ਤੇ ਉਹ ਬੱਚੇ ਕ੍ਰਿਕਟ ਖੇਲ ਖੇਲ ਕੇ ਇੰਨੇ ਪ੍ਰਮੋਟ ਹੋ ਚੁੱਕੇ ਹੈ, ਇੰਨੇ ਮੋਟੀਵੇਟਡ ਹੋ ਚੁੱਕੇ ਹੈ, ਹੈ ਨਾ, ਉਹਨਾਂ ਨੂੰ ਲਾਈਫ ਸਿਕਿਉਰਿਟੀ ਉਹਨਾਂ ਦੀ ਹੈਗੀ ਹੈ, ਫਾਈਨੈਂਸ਼ੀਅਲੀ ਵੀ they are secure. ਸੋ ਉਹਨਾਂ ਦੇ ਦਿਮਾਗ 'ਚ ਸਿਰਫ ਇੱਕ ਕ੍ਰਿਕਟ ਹੈਗੀ ਹੈ ਕਿ ਚੰਗੀ ਕ੍ਰਿਕਟ ਖੇਲੋ, ਹਾਰਡ ਕ੍ਰਿਕਟ ਖੇਲੋ, ਇੰਜੋਏ ਕਰੋ। ਇਸ ਲਈ ਸਾਡੇ ਪਲੇਅਰ ਬੜਾ ਡਿਫਰੈਂਟ ਲੈਵਲ ਤੇ ਪਰਫਾਰਮ ਕਰ ਰਹੇ ਹੈ, ਹੈ ਨਾ। ਉਹਨਾਂ ਨੂੰ BCCI ਦੀ ਬੈਕਿੰਗ ਹੈਗੀ ਹੈ, ਐਸੋਸੀਏਸ਼ਨ ਦੀ ਬੈਕਿੰਗ ਹੈਗੀ ਹੈ, ਇਸ ਚੀਜ਼ ਦਾ ਬਹੁਤ ਫਰਕ ਪੈਂਦਾ। ਪਲੇਅਰ ਨੂੰ ਇੱਕ ਮੈਂਟਲ ਜਿਹੜਾ ਪ੍ਰੈਸ਼ਰ ਹੁੰਦਾ ਨਾ, ਉਹ ਫਾਈਨੈਂਸ਼ੀਅਲ ਵੀ ਹੁੰਦਾ, ਐਸੋਸੀਏਸ਼ਨ ਦਾ ਵੀ ਬੈਕ ਹੁੰਦਾ, ਤੇ ਉਹ ਸਾਰਾ ਇੱਥੇ ਇਹਨਾਂ ਨੂੰ ਬੱਚਿਆਂ ਨੂੰ ਮਿਲ ਰਿਹਾ। ਉਧਰ ਉਹ ਚੀਜ਼ ਬਹੁਤ ਲੈਕ ਕਰ ਰਹੀ ਹੈ ਤੇ ਉਹ ਫਿਰ ਅਨਨੈਸੈਸਰੀ ਜਿਹੜਾ ਪ੍ਰੈਸ਼ਰ ਹੈਗਾ, ਆਬਵੀਅਸਲੀ ਜਿਹੜਾ ਵੀ ਪਲੇਅਰ ਪ੍ਰੈਸ਼ਰ 'ਚ ਆ ਗਿਆ, ਉਹ ਖਤਮ ਹੋ ਜਾਂਦਾ। ਉਹਨਾਂ ਦੇ players he by face you can read ਕਿ they are lot of ਮੈਂ ਨਾ ਅੰਡਰ ਪ੍ਰੈਸ਼ਰ। ਸਾਡੇ ਪਲੇਅਰ ਤਾਂ ਤੁਸੀਂ ਕਹਿ ਲਓ ਕਿ ਜੋ ਸੂਰਿਆ ਕੁਮਾਰ ਲਾਸਟ 11 ਨੰਬਰ ਤੱਕ ਵੀ ਬੈਟਿੰਗ ਕਰਨ ਨਹੀਂ ਆਇਆ, ਉਹਨੂੰ ਪਤਾ ਸੀਗਾ ਕਿ ਸਾਡੀ ਟੀਮ ਯਾਰ ਜਿੱਤੀ ਜਾਣੀ ਹੈ। So we have that kind of confidence, ਆਪਸ 'ਚ ਵੀ ਇੰਨਾ ਕੌਨਫੀਡੈਂਸ ਹੈਗਾ, ਇੰਨੀ ਯੂਨਿਟੀ ਹੈਗੀ ਆਪਸ 'ਚ।
ਤਾਂ ਬਿਲਕੁਲ ਯੂਨਿਟੀ ਹੈਗੀ ਹੈ ਔਰ ਖਾਸ ਕਰ ਪਾਕਿਸਤਾਨ ਦੇ ਖਿਲਾਫ ਤਾਂ ਇੱਕ ਅਲੱਗ ਹੀ ਮਾਹੌਲ ਬਣ ਜਾਂਦਾ ਹੈ ਨਾ। ਤੁਸੀਂ ਵੀ ਜਿੱਦਾਂ ਕਹਿ ਰਹੇ ਹੋ ਕਿ ਖੇਡੇ ਹੋਏ ਆ ਕਿ ਜਦੋਂ ਪਾਕਿਸਤਾਨ ਔਰ ਇੰਡੀਆ ਦੀ ਆ ਜਾਂਦੀ ਹੈ ਕਲੈਸ਼ ਤਾਂ ਉਹ ਫਿਰ ਹੁਣ ਤਾਂ ਖੈਰ ਆਪਰੇਸ਼ਨ ਸਿੰਦੂਰ ਹੋਇਆ ਤਾਜ਼ਾ ਤਾਜ਼ਾ ਔਰ ਪਾਕਿਸਤਾਨੀ ਕ੍ਰਿਕਟਰ ਦੀ ਫਰਸਟ੍ਰੇਸ਼ਨ ਬਹੁਤ ਮੈਂ ਦੇਖ ਰਿਹਾ।
ਸਰ, ਇੱਕ ਪਹਿਲਾਂ ਕ੍ਰੇਜ਼ ਹੁੰਦਾ ਸੀਗਾ ਇੰਡੀਆ ਪਾਕਿਸਤਾਨ ਦਾ ਮੈਚ, ਹੈ ਨਾ, ਪਰ ਕਿਉਂਕਿ because ਉਸ ਟਾਈਮ ਲੈਵਲ ਦੀ ਉਹ ਕ੍ਰਿਕਟ ਹੁੰਦੀ ਸੀਗੀ। ਹੁਣ ਉਹ ਕ੍ਰੇਜ਼ ਨਹੀਂ ਰਿਹਾ। Standard of cricket, specially Pakistan team the standard ਇੰਨਾ ਜ਼ਿਆਦਾ ਡਾਊਨ ਹੋ ਗਿਆ। ਪਿਛਲੇ ਆਪਾਂ ਜਿੱਦਾਂ ਗੱਲ ਕਰਦੇ, ਕਿੰਨੇ ਟਾਈਮ ਹੋ ਗਿਆ ਕਿ ਵਰਲਡ ਕੱਪ ਦੇ ਵਿੱਚ ਜਾਂ ਕਿਸੇ ਵੀ ਚੰਗੀ ਟਰੋਫੀ ਦੇ ਵਿੱਚ ਪਾਕਿਸਤਾਨ ਇੰਡੀਆ ਨੂੰ ਹਰਾ ਹੀ ਨਹੀਂ ਪਾਇਆ। ਉਹ ਲੈਵਲ ਉਹਨਾਂ ਦਾ ਗਿਰ ਗਿਆ। ਉਹ ਪ੍ਰੈਸ਼ਰ ਖੁਦ ਲੈ ਲੈਂਦੇ ਆ ਨਾ ਪ੍ਰੈਸ਼ਰ ਗੇਮ ਦੇ ਵਿੱਚ ਜਿਹੜਾ ਪ੍ਰੈਸ਼ਰ ਲੱਗੇਗਾ, ਉਹ ਮਰ ਜਾਏਗਾ। ਤੇ ਉਹ ਫਿਰ ਹੁਣ ਉਹ ਜਿਹੜਾ ਇੰਡੀਆ ਪਾਕਿਸਤਾਨ ਦਾ ਉਹ ਸੀਗਾ, ਉਹਨੂੰ ਕ੍ਰੇਜ਼ ਥੋੜਾ ਘਟ ਗਿਆ। ਜਦ ਤੱਕ ਕ੍ਰਿਕਟ ਚੰਗੀ ਨਹੀਂ ਹੋਏਗੀ, nobody is going to enjoy.
ਨਹੀਂ, ਯੰਗ ਮੁੰਡੇ ਪਾਕਿਸਤਾਨ ਕੋਲ ਵੀ ਨੇ, ਜਿੱਦਾਂ ਨਾਮ ਵੀ ਹੈਗਾ, ਬਟ ਉਹ ਇੰਡੀਆ ਦੇ ਸਾਹਮਣੇ ਇਦਾਂ ਹੋ ਜਾਂਦੇ ਜਾਂ ਇੱਕ ਮੈਂਟਲੀ ਪ੍ਰੈਸ਼ਰ ਅਲੱਗ ਹੈ ਇੰਡੀਆ ਦੇ ਸਾਹਮਣੇ?
ਸਰ, ਉਹੀ ਕਹਿ ਰਿਹਾ ਕਿ ਉਹ ਪ੍ਰੈਸ਼ਰ ਲੈ ਲੈਂਦੇ ਆ, ਹੈ ਨਾ। ਸਾਨੂੰ ਹੁਣ ਪ੍ਰੈਸ਼ਰ ਦੀ ਆਦਤ ਪੈ ਗਈ ਹੈ, ਹੈ ਨਾ। ਸਾਡਾ ਕੰਪੀਟੀਸ਼ਨ ਲੈਵਲ ਜਿਹੜਾ ਇੰਨਾ ਹੈਗਾ ਨਾ ਡੋਮੈਸਟਿਕ ਆਈਪੀਐਲ ਦੇ ਵਿੱਚ, ਐਂਡ ਸਾਨੂੰ ਇੰਨੀ ਕ੍ਰਿਕਟ ਖੇਲ ਚੁੱਕੇ ਹਾਂ, ਸਾਡੇ ਪਲੇਅਰ ਬਹੁਤ ਪੱਕ ਚੁੱਕੇ ਹੈ। ਮੈਂਟਲੀ ਸਕਿੱਲਸ ਵਾਈਜ਼ ਤਾਂ ਛੱਡੋ, ਮੈਂਟਲੀ ਇੰਨੀ ਜ਼ਿਆਦਾ ਉੱਪਰ ਆ ਚੁੱਕੇ ਹੈ, ਉਹ ਕੰਪੈਰੀਜ਼ਨ ਨਹੀਂ ਕਰ ਸਕਦੇ ਪਾਕਿਸਤਾਨ ਦੇ ਵਿੱਚ ਕ੍ਰਿਕਟ ਦੇ ਵਿੱਚ ਸਾਡੀ ਕ੍ਰਿਕਟ।
हाँ बिल्कुल, देखिए, जीत की उम्मीद इसलिए है कि क्योंकि हम अच्छी क्रिकेट खेल रहे हैं। हमने जितने भी अभी एशिया कप में अभी तक मैचेस खेले हैं, वो अच्छी परफॉर्म, और सबसे अच्छी बात है कि हमारे जितने भी बैट्समैन अच्छी फॉर्म में चल रहे हैं और बॉलर जो है वो भी बहुत ही अच्छा किरदार निभा रहे हैं, क्योंकि देखिए, बॉलर्स ने किसी भी मैच में, अच्छे मैच में पाकिस्तान के खिलाफ 127 रन ही बने दिए थे। कल ही बने हैं 160 ऑड रन, बाकी तो उन्होंने बहुत अच्छी बॉलिंग की है।
सर, सेकंड सर, पाकिस्तान गुस्से में है क्योंकि इंडिया ने प्लेयर्स ने हाथ नहीं मिलाया लास्ट मैच में।
नहीं, देखिए, गुस्सा गुस्सा करने की कोई ज़रूरत नहीं है। आपको वो मैच खेलना है, आप मैच खेलिए और इन चीज़ों से भारतीय टीम को कोई फ़र्क नहीं पड़ता, क्योंकि ये अगर उन्होंने डिसाइड कर लिया तो उनकी मर्जी है, भारतीय टीम की मर्जी है, कैप्टन की, हाथ मिलाएं या ना मिलाएं।
वेल, इंडिया पाकिस्तान है जो हमेशा से उत्साह रहता है, बट इस साल हम इतना नहीं देख रहे हैं लास्ट जो अटैक हुआ उसके लिए। But sports is sports, so keep supporting. Let's run first, then we'll see about the cricket match.
देखो, स्पोर्ट्स चलता रहेगा, एक अलग है मीडिया में माध्यम है और जो इंडिया पाकिस्तान का मैच है, काफी लोगों ने क्रिटिसाइज किया है। देखो, ये बायलेटरल मैच होता तो इंडिया पाकिस्तान का दिक्कत आ जाती, बट यहाँ पर जो एशिया कप है, वर्ल्ड कप होता है, तो आपको ये मैचेस खेलने पड़ते हैं। तो I think government ने जो डिसीजन लिया है, निर्णय लिया है, मुझे लगता है सही निर्णय है मेरे लिए। जो निर्णय होगा, जो टीम का है, मैनेजमेंट का है, बीसीसीआई का है, और I think मुझे लगता है मैं उनके साथ सहमत हूँ, क्योंकि जो टीम है वो मेरी टीम है, तो जो वो निर्णय लेंगे मैं उनके साथ रहूँगा।
Excited about that. Let's see क्या होता है, जो अच्छा खेलेगा वही जीतेगा।
पिछली बार इंडिया ने पाकिस्तान को धूल चटाया,
हाँ। Yeah, obviously they played better.
तो आज क्या लग रहा है आपको?
India.
अच्छा, इंडिया।
हाँ, ऑलमोस्ट वेल बैलेंस्ड टीम है इंडिया का। हाँ, कोई भी कुछ भी कर सकता है। Everybody is really talented.
मेरे ख्याल से जैसे पिछली बार इंडिया जीती थी इतने बड़े मार्जिन से, उस मार्जिन से वो जीत सकती है, लेकिन इस बार पाकिस्तान अच्छी फॉर्म में लग रहा है। तो जो इंडिया है उसको अभी, इंडिया अभी ऑलरेडी अच्छा खेल रही है, लेकिन उसको भी ज़्यादा ध्यान रखना चाहिए। और जो अभी पाकिस्तान है उसमें उनके सीनियर प्लेयर्स नहीं है, ना ही इंडिया में है, लेकिन जो इंडिया के प्लेयर्स हैं उनमें जो जज्बा दिख रहा है, जो उन्हें इन मैच में किया है, उसको देख के लग रहा है कि इंडिया जीतेगी। और इंडिया ने जो इससे पहले ओमान के साथ मैच किया था उसमें भी दिखा था कि वो कितने जज्बे के साथ खेल रहे हैं। जैसे इस मैच में, कल के मैच में संजू सैमसन थे मैन ऑफ the match, तो उस हिसाब से वो या सूर्य कुमार यादव जो कि अभी इंडिया के कैप्टन हैं, या तो फिर अभी अभिषेक शर्मा, इन तीनों में लग रहा है क्योंकि अभी बड़ी अच्छी फॉर्म में है।
मेरा फेवरेट इंडिया है, इंडिया ही रहेगा क्योंकि उनके पास तगड़ी टीम है, काफ़ी अच्छी बैटिंग है उनके पास, बॉलिंग भी बहुत अच्छी है, खासकर उनकी फील्डिंग, उनकी फिटनेस आप देखिए, बहुत ही अच्छा टीम है।
किस खिलाड़ी पे आपको भरोसा है कि शतक लगाने में कामयाब हो जाएगा?
मेरे ख्याल से अभिषेक शर्मा और सूर्य कुमार यादव।
मैच का क्या, जो बेसिकली पिछला मैच जो हम देख रहे थे इंडिया पाकिस्तान का, बेसिकली इंडिया जो पाकिस्तान की जो बैटिंग लाइन है वो ज़्यादा अच्छी नहीं है, क्योंकि नए लड़के आए हैं उन्होंने, जिस पर ज़्यादा निर्भर रिजवान और बाबर का था, तो इंडिया की जो बैटिंग एज वो ज़्यादा अच्छी है।
तो इंडिया ही जीती है तो इंडिया ही जीतेगी फिर से।
अच्छा, इंडिया ही जीतेगी फिर से।
हाँ।
किस खिलाड़ी पे आपको?
सर, ये तो अब टीम पे डिपेंड है कौन उतरेगा पहले और कैसा खेलेंगे। हाँ।